ਦੋ ਸਿਗਨੇਚਰ ਖਾਦੇ ਹੋਏ ਨੇ ਤੇ ਇਹ ਮੂੰਹ ਚੋਂ ਗੁਟਕਾ ਨਿਕਲਿਆ ਹਨਾ। ਕੂਲਿਪ ਵੀ ਲਾਉਣ ਤੂੰ? ਓਏ, ਹੋਰ ਕੀ ਖਾਦਾ ਹੋਇਆ? ਕੂਲਿਪ ਨਹੀਂ ਖਾਂਦਾ ਹੈ, ਗੁਟਕਾ ਖਾਂਦਾ।
ਛੇ ਸਾਲਾ ਬੱਚੇ ਦੇ ਨਸ਼ੇ ਵਿੱਚ ਧੁੱਤ ਹੋਣ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਲੇਕਿਨ ਇਸ ਵੀਡੀਓ ਦੀ ਸੱਚਾਈ ਕੁਝ ਹੋਰ ਹੈ ਤੇ ਹਕੀਕਤ ਜਾਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਜੀ ਹਾਂ, ਬੀਤੇ ਦਿਨ ਤੋਂ ਸੋਸ਼ਲ ਮੀਡੀਆ ਤੇ ਇਸ ਬੱਚੇ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਪਾਉਣ ਵਾਲੇ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਛੇ ਸਾਲ ਦਾ ਇਹ ਬੱਚਾ ਨਸ਼ੇ ਦੀ ਹਾਲਤ ਵਿੱਚ ਬਰਨਾਲਾ ਬੱਸ ਅੱਡੇ ਤੇ ਘੁੰਮ ਰਿਹਾ ਹੈ। ਵੀਡੀਓ ਦੇ ਵਾਇਰਲ ਹੁੰਦੇ ਹੀ ਬਰਨਾਲਾ ਪੁਲਿਸ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ। ਪੁਲਿਸ ਨੇ ਪੂਰੇ ਮਾਮਲੇ ਦੀ ਜਾਂਚ ਕੀਤੀ ਤੇ ਬੱਚੇ ਦੇ ਪਰਿਵਾਰ ਤੱਕ ਪਹੁੰਚ ਕੀਤੀ ਗਈ, ਜਿਸ ਤੋਂ ਬਾਅਦ ਇਸ ਵੀਡੀਓ ਦੀ ਅਸਲ ਸੱਚਾਈ ਸਾਹਮਣੇ ਆਈ। ਇਹ ਬੱਚਾ ਨਸ਼ੇ ਵਿੱਚ ਧੁੱਤ ਨਹੀਂ ਹੈ, ਬਲਕਿ ਜਮਾਂਦਰੂ ਮੰਦਬੁੱਧੀ ਹੈ। ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਇਹ ਬੱਚਾ ਜਨਮ ਤੋਂ ਹੀ ਦਿਮਾਗੀ ਤੌਰ ਤੇ ਕਮਜ਼ੋਰ ਹੈ ਅਤੇ ਖੇਡਣ ਦੇ ਲਈ ਬੱਸ ਅੱਡੇ ਵੱਲ ਚਲਿਆ ਜਾਂਦਾ ਹੈ। ਲੇਕਿਨ ਇਸ ਦੌਰਾਨ ਕੁਝ ਨੌਜਵਾਨਾਂ ਨੇ ਇਸ ਬੱਚੇ ਦੀ ਵੀਡੀਓ ਬਣਾ ਕੇ ਗਲਤ ਢੰਗ ਤੇ ਤਰੀਕੇ ਦੇ ਨਾਲ ਵਾਇਰਲ ਕਰ ਦਿੱਤੀ। viral video ਦੀ ਖਬਰ ਪੁਲਿਸ ਨੇ ਜਦ ਬੱਚੇ ਦੇ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਉਹ ਤੁਰੰਤ ਹੀ ਪੁਲਿਸ ਸਟੇਸ਼ਨ ਪਹੁੰਚੇ, ਜਿੱਥੇ ਬੱਚੇ ਦੇ ਮਾਪਿਆਂ ਤੇ ਪੁਲਿਸ ਨੇ ਸੱਚ ਸਭ ਦੇ ਸਾਹਮਣੇ ਲਿਆਂਦਾ।
ਮੇਰਾ ਨਾਮ ਰਕੇਸ਼ ਆ ਜੀ। ਆ ਜਿਹੜਾ ਬੇਟਾ ਗਾ, ਮੇਰੇ ਛੋਟੇ ਬ੍ਰਦਰ ਦਾ ਬੇਟਾ ਗਾ, ਇਹਦਾ ਨਾਮ ਆ ਤਨਿਸ਼। ਇਹ ਜਦੋਂ ਬਚਪਨ 'ਚ ਪੈਦਾ ਹੋਇਆ ਸੀ, ਉਦੋਂ ਦਾ ਹੀ ਬਿਮਾਰ ਸੀ। ਲਗਾਤਾਰ ਢਾਈ ਤਿੰਨ ਸਾਲ ਬਿਮਾਰ ਰਿਹਾ। ਵੀਹ ਬਾਈ ਦਿਨ ਦਾ ਖੁਰਾਨਾ ਹਸਪੀਟਲ ਸਰਸੇ ਦਾਖਲ ਰਿਹਾ ਜੀ। ਆ ਡੱਬਵਾਲੀ ਰੋਡ ਤੇ ਖੁਰਾਨਾ ਹਸਪੀਟਲ ਆ, ਉੱਥੇ ਦਾਖਲ ਰਿਹਾ। ਇਹ ਮੈਂਟਲੀ ਅਪਸੈਟ ਹੈ ਜੀ, ਮੰਦਬੁੱਧੀ ਟਾਈਪ ਦਾ ਬੱਚਾ ਗਾ। ਨਾ ਸਕੂਲ ਪੜ੍ਹਨ ਲੱਗਦਾ ਜੀ। ਜਦੋਂ ਅਸੀਂ ਕੰਮ ਤੇ ਚਲੇ ਜਾਂਦੇ ਆ, ਅਸੀਂ ਕਿਰਾਏ ਤੇ ਰਹਿੰਦੇ ਹਾਂ, ਬਹੁਤ ਅਤੀ ਗਰੀਬ ਪਰਿਵਾਰ ਤੋਂ ਸੰਬੰਧ ਰੱਖਦੇ ਹਾਂ। ਇਹ ਪਿੱਛੋਂ ਭੱਜ ਜਾਂਦਾ ਜੀ ਬੱਸ ਸਟੈਂਡ ਤੇ, ਜਵਾਕਾਂ ਨਾਲ ਖੇਡਦਾ ਗਾ। ਕਿਸੇ ਨੇ ਇਹਦੀ ਵੀਡੀਓ ਵਾਇਰਲ ਕਰਤੀ, ਨਸ਼ਾ ਕਰਦਾ ਗਾ। ਇਹ ਮੰਦਬੁੱਧੀ ਹੈਗਾ ਜੀ, ਇਹ ਤੋਂ ਢੰਗ ਨਾਲ ਬੋਲਿਆ ਵੀ ਨਹੀਂ ਜਾਂਦਾ। ਸਾਨੂੰ ਜਦੋਂ ਚੌਂਕੀ ਇੰਚਾਰਜ ਸਾਹਿਬ ਦਾ ਫੋਨ ਗਿਆ, ਅਸੀਂ ਇਹਨਾਂ ਦਾ ਫੋਨ ਸੁਣ ਕੇ ਆਏ ਵੀ ਤੁਹਾਡੇ ਬੱਚੇ ਦੀ ਵੀਡੀਓ ਵਾਇਰਲ ਹੋਈ, ਸਾਨੂੰ ਤਦ ਪਤਾ ਲੱਗਿਆ ਜੀ। ਇਹਦਾ ਨਾਮ ਹੈਗਾ ਤਨਿਸ਼ ਕੁਮਾਰ, ਮੰਦਬੁੱਧੀ ਹੈ ਜੀ ਆ।
ਸਾਡੇ ਇੱਕ ਅੱਜ ਸਾਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਇੱਕ ਛੋਟਾ ਬੱਚਾ ਅ, ਬਾਰੇ ਦੱਸਿਆ ਜਾ ਰਿਹਾ ਸੀ ਕਿ ਉਹ ਨਸ਼ੇ ਨਸ਼ਾ ਕੀਤਾ ਹੋਇਆ ਨੇ। ਬਟ ਅਸੀਂ ਉਹਦੇ ਸੰਬੰਧੀ ਉਹਦੀ ਭਾਲ ਕਰਦੇ ਕਰਦੇ ਮਤਲਬ ਅ, ਲੋਕਾਂ ਨੂੰ ਫੋਟੋ ਵਗੈਰਾ ਦਿਖਾ ਕੇ ਉਹਦੇ ਘਰ ਤੱਕ ਪਹੁੰਚੇ ਤੇ ਉਹਨਾਂ ਨੂੰ ਸੁਨੇਹਾ ਲਾ ਕੇ ਬੱਚਾ ਸਾਡੇ ਕੋਲੇ ਲੈ ਕੇ ਆਏ ਨੇ। ਇਹਦੇ ਪਰਿਵਾਰ ਨੇ ਦੱਸਿਆ ਕਿ ਬੱਚਾ ਜਿਹੜਾ ਹੈਗਾ ਸ਼ੁਰੂ ਤੋਂ ਜਨਮ ਵੇਲੇ ਤੋਂ ਲੈ ਕੇ ਮਤਲਬ ਅ, ਬਿਮਾਰ ਰਿਹਾ। ਬਿਮਾਰ ਤੋਂ ਬਾਅਦ ਇਹ ਮੈਂਟਲੀ ਡਿਸਟਰਬ ਦੱਸਿਆ ਜਾ ਰਿਹਾ, ਠੀਕ ਨਹੀਂ। ਫਿਰ ਵੀ ਜਿਹੜੀ ਵੀਡੀਓ ਹੈ, ਅਸੀਂ ਵੀਡੀਓ ਨੂੰ ਵੀ ਵੇਖ ਲਿਆ। ਵੀਡੀਓ ਦੇ ਤੱਥਾਂ ਨੂੰ ਵਿਚਾਰਦੇ ਹੋਏ ਵੀ ਅਸੀਂ ਉਹਦੇ ਸੰਬੰਧੀ ਵੀ ਪੜਤਾਲ ਕਰਾਂਗੇ, ਪਰ ਮੁੱਢਲੀ ਪੜਤਾਲ ਤੋਂ ਸਿਰਫ ਸਾਨੂੰ ਇੰਨਾ ਪਤਾ ਲੱਗਿਆ ਕਿ ਇਹ ਜਿਹੜਾ ਬੱਚਾ ਹੈ ਮੈਂਟਲੀ ਡਿਸਟਰਬ ਹੈ। ਫਿਰ ਵੀ ਜੇ ਇਹਦੇ ਪਿੱਛੇ ਦੀ ਕੋਈ ਕਹਾਣੀ ਹੋਈ ਤਾਂ ਉਹਦੇ ਬਾਰੇ ਵੀ ਅਸੀਂ ਪੜਤਾਲ ਕਰਾਂਗੇ। ਤੇ ਅ, ਫਿਲਹਾਲ ਇਹ ਬੱਚਾ ਕਾਫੀ ਘਬਰਾਇਆ ਵੀ ਹੋਇਆ ਹੈ ਔਰ ਅ, ਦਿਸ ਵੀ ਰਿਹਾ ਵੀ ਇਹ ਨਾਰਮਲ ਬੱਚਾ ਨਹੀਂ ਹੈਗਾ।
ਲੇਕਿਨ ਇੱਥੇ ਸਭ ਨੂੰ ਸਿੱਖ ਲੈਣੀ ਚਾਹੀਦੀ ਹੈ ਕਿ ਬਿਨਾਂ ਸੋਚੇ ਸਮਝੇ, ਸੱਚਾਈ ਤੇ ਤੱਥਾਂ ਦੀ ਪੜਚੋਲ ਕੀਤੇ ਬਿਨਾਂ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰਨ ਵਾਲੇ ਸਾਵਧਾਨ ਰਹਿਣ, ਕਿਉਂਕਿ ਅਜਿਹੀ ਇੱਕ ਗਲਤੀ ਕਈ ਜ਼ਿੰਦਗੀਆਂ ਤੇ ਭਾਰੀ ਪੈ ਸਕਦੀ ਹੈ। ਜੇਕਰ ਤੁਹਾਡੇ ਧਿਆਨ ਹਿੱਤ ਅਜਿਹਾ ਕੋਈ ਮਾਮਲਾ ਆਉਂਦਾ ਹੈ ਤਾਂ ਤੁਰੰਤ ਹੀ ਨੇੜਲੇ ਪੁਲਿਸ ਸਟੇਸ਼ਨ ਸੰਪਰਕ ਕਰੋ ਤੇ ਆਪਣੀ ਅਸਲ ਤੇ ਸਹੀ ਜ਼ਿੰਮੇਵਾਰੀ ਨਿਭਾਓ। Bureau report, A B P Sanjha.